ਬਠਿੰਡਾ 'ਚ ਪ੍ਰਤਾਪ ਨਗਰ ਵਿੱਚ ਰਾਜੂ ਬਾਬੇ ਦੀ ਮੰਦਿਰ ਵਾਲੀ ਗਲੀ ਵਿੱਚ ਐਨਆਈਏ ਵੱਲੋਂ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਦੇ ਘਰ ਛਾਪੇਮਾਰੀ। ਗੁਰਪ੍ਰੀਤ ਸਿੰਘ ਉਰਫ ਸੰਨੀ ਜੌੜਾ ਦੇ ਘਰ ਸਵੇਰੇ ਪਹੁੰਚੀ ਐਨਆਈਏ ਦੀ ਟੀਮ। ਇੱਕ ਫੋਨ ਕਾਲ ਦੇ ਸਿਲਸਿਲੇ 'ਚ ਗੁਰਪ੍ਰੀਤ ਸਿੰਘ ਦੇ ਘਰ ਦੀ ਲਈ ਤਲਾਸ਼ੀ, ਗੈਂਗਸਟਰ ਹੈਪੀ ਪਸੀਆ ਨਾਲ ਸਬੰਧ ਸ਼ੱਕ ਹੋਣ ਤੇ। ਬਠਿੰਡਾ ਤੋਂ ਮਨਿੰਦਰ ਸਿੰਘ ਮਨੀ ਰਿਪੋਰਟ।
ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਐਕਚੁਅਲੀ ਅਸੀਂ ਸੁੱਤੇ ਪਏ ਸੀ, ਅੱਠ ਵਜੇ ਦਾ ਸਮਾਂ ਸੀਗਾ ਸੁਬਾਹ, ਤੇ ਉਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ।
ਅੱਛਾ ਜੀ।
ਤੇ ਪਤਾ ਨਹੀਂ ਸਾਨੂੰ, ਅਸੀਂ ਉੱਠੇ ਇੱਕਦਮ, ਪਤਾ ਨਹੀਂ ਕੌਣ ਆ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ।
ਅੱਛਾ।
ਤੇ ਨੋਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਆ।
ਅੱਛਾ।
ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲੋ, ਅਸੀਂ ਗੇਟ ਖੋਲ੍ਹਿਆ ਜੀ।
ਅੱਛਾ।
ਤੇ ਅੰਦਰ ਵੜ ਗਏ ਇੱਕਦਮ, ਹਨਾ।
ਅੱਛਾ।
ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ।
ਅੱਛਾ।
ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ। ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ।
ਅੱਛਾ ਜੀ।
ਉਹਨਾਂ ਨੇ ਮੇਰੇ ਬ੍ਰਦਰ ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ?
ਠੀਕ ਹੈ।
ਸੀਗਾ, ਹਾਂਜੀ ਆਹੀ ਨਾਮ ਆ।
ਠੀਕ ਹੈ।
ਤੇ ਫਿਰ ਅੰਦਰ ਅ, ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ।
ਹੂੰ।
ਕਹਿੰਦੇ ਫਿਰ ਥੋੜਾ ਚਿਰ ਸਾਡਾ ਫੋਨ ਫੋਨ ਪੁੱਛ- ਅ, ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੀ ਆ, ਪਰ ਸਾਡਾ ਇਹਦਾ ਕੁਛ ਹੈ ਨਹੀਂਗਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ
ਕੁਝ ਲੈ ਕੇ ਗਏ ਨੇ ਤੁਹਾਡੇ ਤੋਂ? ਦੱਸਿਆ ਕਿਹੜੀ ਟੀਮ ਤੋਂ ਆਏ ਸੀ?
ਐਨ ਆਈ ਏ ਨਾਮ ਲੈਂਦੇ ਸੀ ਕੁਛ।
ਅੱਛਾ ਜੀ।
ਕੀ ਕੀ ਸਮਾਨ ਲਗਿਆ ਬ੍ਰਦਰ ਨਾਲ ਤੋਂ?
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀਗਾ, ਜੋ ਹੋ ਗਈ ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ। ਅੱਛਾ।
ਤੇ ਬਸ ਇਹੀ ਗੱਲ ਸੀਗੀ।
ਸਾਈਨ ਵਗੈਰਾ ਕਰਾਇਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ, ਕਹਿੰਦੇ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ ਸਾਨੂੰ ਫਾਊਂਡ ਹੋਇਆ।
ਤੁਹਾਡਾ ਕੰਮ ਇਮੀਗ੍ਰੇਸ਼ਨ ਦਾ ਕੰਮ ਕੁਮ, ਤੁਹਾਡਾ ਕੀ ਕੰਮ ਹੈਗਾ?
ਠੀਕ ਹੈ, ਠੀਕ।
ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਹਾਂ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ ਹਨਾ, ਉਹਦੇ ਉਹਦੇ ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ।
ਕਿੰਨੇ ਕੁ ਲੋਕ ਆਏ ਸੀਗੇ?
ਕੀ ਨਾਮ ਆਪਣੀ ਦਾ?
ਫਰਮ ਦਾ ਜੀ ਆਪਣਾ ਆਪਣਾ ਉਹ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ ਤੇ ਸੀਗਾ, ਹੈਲਪਲਾਈਨ।
ਅੱਛਾ, ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲੇ ਆਏ ਆ?
ਤਕਰੀਬਨ ਸਰ ਇਹ ਸੀਗੇ ਅ, ਚੰਡੀਗੜ੍ਹ ਨੰਬਰ ਗੱਡੀ ਸੀਗੇ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ ਪੰਦਰਾਂ ਵੀਹ ਜਣੇ ਜੀ।
ਅੱਛਾ। ਕਿੰਨੇ ਘੰਟੇ? ਨਹੀਂ, ਤੁ- ਤੁ- ਤੁਹਾਡਾ ਤੁਹਾਡਾ ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ, ਕਿ ਤੁਹਾਡੇ ਬ੍ਰਦਰ ਦੇ?
ਨਾਲ ਮੇਰੇ ਬ੍ਰਦਰ ਦੇ ਨਾਂ ਤੇ ਆਏ ਸੀਗੇ।
ਅੱਛਾ।
ਤੇ ਉਹਨਾਂ ਦੇ ਬ੍ਰਦਰ ਤੋਂ ਮੈਂ ਗੱਲ ਕਰ ਰਿਹਾ ਹੁਣ।
ਠੀਕ ਹੈ।
ਥੋੜਾ ਜਿਹਾ ਉਹ ਉਹ ਹੋ ਗਏ।
ਹੁਣ ਲਗਾਏ ਤੇ ਨਾਲ ਕਿਸੇ ਨੂੰ ਕਰਦੇ ਮੈਂਬਰ?
ਨਹੀਂ, ਘਰ ਦੇ ਨੂੰ ਕਿਸੇ ਨੂੰ ਲੈ ਕੇ ਗਏ, ਕਿਉਂਕਿ ਸਰ
ਕਹਿ ਕੇ ਗਏ ਹੁਣ ਵੀ ਉੱਥੇ ਆਇਓ?
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ, ਉਹਨਾਂ ਨੇ ਬੁਲਾਇਆ ਇੱਕ ਵਾਰੀ।
ਵੀ ਚੰਡੀਗੜ੍ਹ ਦਫ਼ਤਰ?
ਹਾਂਜੀ ਹਾਂਜੀ ਹਾਂ- ਹਜੇ ਵੀ ਮਤਲਬ ਪੈਂਡਿੰਗ ਤੌਰ ਤੇ ਹੀ ਚੱਲ ਰਿਹਾ ਕੰਮ।
ਅੱਛਾ।
ਪਰ ਉਹ ਇੱਕ ਵਾਰੀ ਹਾਂ, ਹਾਂਜੀ ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਅ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਲੀਅਰ ਹੈ ਕੋਈ।
ਕੋਈ ਲਿਖਤੀ ਤੌਰ ਤੇ ਦੇ ਕੇ ਗਿਆ ਤੁਹਾਨੂੰ? ਠੀਕ ਹੈ, thank you.
ਤੁਹਾਡਾ।